ਇੱਕ ਨਾ ਬਹੁਤ ਬੜੇ ਫਿਲਾਸਫਰ ਹੋਏ ਨੇ ਗੁਰਜੀਐਫ। ਮੈਂ ਤੁਹਾਨੂੰ ਨਾ ਆਪਣੀ ਇੱਕ ਜਰਨੀ ਗੁਰਜੀਐਫ ਤੇ ਆਪਣੀ ਗੁਰੂ ਜੀ ਸ਼੍ਰੀ ਕੇ ਜੀ ਥਾਪਰ ਜੀ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇਹ ਗੱਲ ਮੈਂ ਸਿਰਫ ਆਪਣੇ ਸਟੂਡੈਂਟਸ ਨਾਲ ਕਰ ਰਿਹਾ, ਉਹ ਦੋ ਬੈਚਸ ਵਿੱਚ ਜੁੜੇ 200 ਲੋਕਾਂ ਨਾਲ ਕਰ ਰਿਹਾ ਜਿਨ੍ਹਾਂ ਨੇ ਰੀਸੈਂਟਲੀ ਜੁਆਇਨ ਕੀਤਾ ਹੈ। ਇਹ ਮੇਰੇ ਵੱਲੋਂ ਸਫਾਈ ਵੀ ਹੈ, ਤੁਹਾਨੂੰ ਇੱਕ ਮੈਸੇਜ ਵੀ ਹੈ। ਜੇ ਤੁਸੀਂ ਇਹਨੂੰ ਇਮੋਸ਼ਨਲ ਲੈਵਲ ਤੇ ਜਾ ਕੇ ਸਮਝੋ, ਲੌਜਿਕ ਲੈਵਲ ਤੇ ਜਾ ਕੇ ਸਮਝੋ। ਮੋਰ ਦੈਨ 80-85% ਲੋਕਾਂ ਨੇ ਫੀਸ ਪੇ ਕੀਤੀ ਹੈ ਬਹੁਤ ਜ਼ਿਆਦਾ ਇਸ ਪੂਰੇ ਕੋਰਸ ਦੇ ਲਈ, ਤੇ ਬਹੁਤ ਜ਼ਿਆਦਾ ਲੋਕਾਂ ਨੇ ਤਾਂ ਫੀਸ ਵੀ 4-4 4 ਟਾਈਮ ਪੇ ਕੀਤੀ ਹੈ ਕਿ ਸਾਤੋਂ ਤੁਸੀਂ 4 ਬੰਦਿਆਂ ਦੀ ਹੋਰ ਲੈ ਲਓ, ਤੁਸੀਂ ਫ੍ਰੀ ਵੀ ਪੜ੍ਹਾਓ, ਇੱਦਾਂ ਕਰੋ। ਗੁਰਜੀਐਫ ਇੱਕ ਨਾ ਵਿਚਾਰਕ, ਇੱਕ ਗੁਰੂ, ਇੱਕ ਫਿਲਾਸਫਰ, ਇੱਕ ਦਾਰਸ਼ਨਿਕ ਸੀਗੇ ਜਿਨ੍ਹਾਂ ਨੂੰ ਪਾਗਲ ਗੁਰੂ ਵੀ ਕਿਹਾ ਜਾਂਦਾ ਸੀ। ਉਹਨਾਂ ਦੀ ਜਿਹੜੀ ਸਟੱਡੀ ਸੀਗੀ ਉਹ ਲੋਕਾਂ ਨੂੰ ਬਹੁਤ ਔਖੀ ਪ੍ਰਾਪਤ ਹੁੰਦੀ ਸੀ। ਕਈ ਵਾਰ ਉਹ ਆਪਣਾ ਇੱਕ ਪ੍ਰੋਗਰਾਮ ਮਾਸਕੋ 'ਚ ਰੱਖ ਦਿੰਦੇ ਸੀਗੇ, ਰੱਖਣ ਤੋਂ ਬਾਅਦ ਜਦੋਂ 5-7 ਹਜ਼ਾਰ ਦੀ ਭੀੜ ਇਕੱਠੀ ਹੋ ਗਈ, ਉਹਨਾਂ ਨੇ ਕੈਂਸਲ ਕਰਕੇ ਅਗਲੇ 10 ਦਿਨ ਬਾਅਦ ਕਿਸੇ ਹੋਰ ਸ਼ਹਿਰ 'ਚ ਰੱਖ ਲੈਣਾ, ਬਟ ਉੱਥੇ ਪ੍ਰੋਗਰਾਮ ਨਹੀਂ ਕਰਨਾ। ਉੱਥੇ ਇਕੱਠੀ ਹੋ ਗਈ, ਕੈਂਸਲ ਕਰਕੇ ਕਿਤੇ ਹੋਰ ਰੱਖ ਲੈਣਾ। ਲੋਕਾਂ ਨੇ ਉਹਨਾਂ ਨੂੰ ਪਾਗਲ ਕਹਿਣਾ ਤੇ ਉਹ ਉਹਨਾਂ ਦੇ ਨੇੜਲੇ ਲੋਕ ਜਾਣਦੇ ਸੀਗੇ ਇੱਦਾਂ ਕਿਉਂ ਕਰ ਰਹੇ ਨੇ। ਉਹ ਕਹਿੰਦੇ ਜਦੋਂ ਇੱਕ ਵਾਰੀ 500 ਬੰਦਾ ਇਕੱਠਾ ਹੋਇਆ ਜਾਂ 1000 ਇਕੱਠਾ ਹੋਇਆ, ਦੂਸਰੇ ਪ੍ਰੋਗਰਾਮ ਤੱਕ ਪਹੁੰਚਦੇ ਪਹੁੰਚਦੇ ਉਹ ਅੱਧਾ ਰਹਿ ਜਾਂਦਾ ਸੀ ਤੇ ਲਾਸਟ ਵਿੱਚ ਕੁਛ ਇੱਕ ਰੋਕ ਲੈਂਦੇ ਸੀ। ਉਹਨਾਂ ਦਾ ਕਹਿਣਾ ਸੀਗਾ ਇਹ ਉਹ ਲੋਕ ਨੇ ਜਿਹੜੇ ਵਾਕਈ ਗਿਆਨ ਦੇ ਪਿਪਾਸੂ ਨੇ। ਗਿਆਨ ਸਿਰਫ ਪੈਸਿਆਂ ਨਾਲ ਨਹੀਂ ਦਿੱਤਾ ਜਾ ਸਕਦਾ, ਉਹਦੇ ਲਈ ਯੋਗ ਵਰ ਵੀ ਚਾਹੀਦਾ। ਯੋਗ ਬੰਦਾ ਉਹ ਹੈ ਜਿਹਦੇ ਕੋਲ ਸਬਰ ਹੈ। ਸਬਰ ਪਰਮਾਤਮਾ ਦੀ ਦਿੱਤੀ ਸਭ ਤੋਂ ਅਮੁੱਲੀ ਦਾਤ ਹੈ। ਜੀਵਨ 'ਚ ਕੁਛ ਵੀ ਪਾਉਣ ਲਈ ਜਿੰਨਾ ਕੁ ਕਰੇਜ ਦੀ ਲੋੜ ਹੈ, ਉਨਾ ਕੁ ਸਬਰ ਦੀ ਵੀ ਲੋੜ ਹੈ। ਕੇ ਜੀ ਥਾਪਰ ਗੁਰੂ ਜੀ, ਜਿਨ੍ਹਾਂ ਤੋਂ ਮੈਂ ਲਾਸਟ ਪੜ੍ਹਿਆ, ਜਦੋਂ ਮੈਨੂੰ ਲੱਗਿਆ ਕਿ ਜੋ ਕੁਝ ਮੇਰਾ ਪੜ੍ਹਿਆ ਕਿਸੇ ਕੰਮ ਦਾ ਨਹੀਂ ਹੈ, ਜਦੋਂ ਲਾਸਟ ਮੂਮੈਂਟ ਤੇ ਉਹਨਾਂ ਕੋਲ ਪੜ੍ਹਾਈ ਸ਼ੁਰੂ ਹੋਈ ਤਾਂ ਉਹਨਾਂ ਕੋਲ ਇੱਕ ਕੋਰਸ ਸੀਗਾ ਜਿਹਦੇ 'ਚ 500 ਚੈਪਟਰ ਸੀ, ਜਿਹੜੇ ਮੈਂ ਹੁਣ ਤੱਕ ਤੁਹਾਨੂੰ ਦਿੱਤੇ ਨੇ। ਉਹ ਤਕਰੀਬਨ 50 ਚੈਪਟਰ ਨੂੰ ਮੈਂ 2-3 ਚੈਪਟਰ 'ਚ ਸਮ ਅਪ ਕੀਤਾ ਹੈ। ਉਹ 50 ਚੈਪਟਰ ਸੀਗੇ। ਉਹ ਕਾਫੀ ਸਲੋ ਸਟੱਡੀ ਹੈ, ਕਦੇ ਇੱਕ ਚੈਪਟਰ ਕਦੇ ਦੋ ਚੈਪਟਰ ਪੜ੍ਹਾਉਣਾ ਛੱਡ ਦੇਣਾ, ਤੇ ਆਲਮੋਸਟ ਉਹਨਾਂ ਦਾ ਉਹ ਕੋਰਸ 6 ਮਹੀਨੇ ਤੋਂ 1 ਸਾਲ 'ਚ ਪੂਰਾ ਹੁੰਦਾ ਸੀਗਾ। ਤੇ ਮੈਂ ਉਹ ਕੋਰਸ ਲਗਭਗ ਪੂਰਾ ਵੀ ਨਹੀਂ ਕੀਤਾ ਤੇ 7 ਸਾਲ ਲਾਏ। 7 ਸਾਲ ਕਿਉਂ ਲਾਏ? ਤਾਂ ਕਿ ਮੈਂ ਇੰਨੇ ਟਾਈਮ ਤੱਕ ਉਹਨਾਂ ਦੀ ਵਿਚਾਰਾਂ ਦਾ, ਉਹਨਾਂ ਦੀਆਂ ਗੱਲਾਂ ਦਾ, ਉਹਨਾਂ ਦੇ ਸਬਰ ਦਾ ਨਿੱਘ ਮਾਣ ਸਕਾਂ। ਕਿਉਂਕਿ ਪੜ੍ਹਨ ਲਈ ਬਹੁਤ ਸਾਰੇ ਲੋਕ ਪੁੱਛਦੇ ਨੇ ਕਿਹੜੀਆਂ ਕਿਤਾਬਾਂ ਨੇ, ਮੈਂ ਪਹਿਲਾਂ ਵੀ ਕੁਝ ਕਿਤਾਬਾਂ ਨੂੰ ਕੋਟ ਕੀਤਾ, ਉਸ ਤੋਂ ਇਲਾਵਾ ਬਹੁਤ ਸਾਰੇ YouTube channel ਨੇ, ਇਹ ਸਾਰੀਆਂ ਚੀਜ਼ਾਂ ਫ੍ਰੀ ਵੀ ਅਵੇਲੇਬਲ ਹੈ। ਬਟ ਜਿਹੜੀ ਐਕਚੁਅਲ astrology ਦੀ ਸਟੱਡੀ ਹੈ, ਅੰਡਰਸਟੈਂਡਿੰਗ ਆਫ ਪਲੈਨਟ, ਹਾਊਸ ਤੇ how to ਇੰਟਰਪ੍ਰੀਟੇਟ it, ਇਹਨੂੰ ਕਿਵੇਂ ਸਮਝੀਏ, ਇਹ ਸਾਰੀਆਂ ਚੀਜ਼ਾਂ ਸਬਰ ਦੀਆਂ ਨੇ। ਇਹ ਸਭ ਤੇ ਫੇਰ ਵੀ ਤੁਹਾਨੂੰ 2, 3, 4 ਚੈਪਟਰ ਆਏ ਨੇ।
ਇਹਨਾਂ ਨੂੰ ਸਮਝੋ, ਪੜ੍ਹੋ। ਤੁਹਾਡੀਆਂ ਸਾਰੀਆਂ ਇਨਕੁਆਇਰੀਆਂ ਮੈਨੂੰ ਮਿਲਦੀ ਰਹਿੰਦੀਆਂ ਨੇ, ਜਿਹਦਾ ਮੈਨੂੰ ਮੌਕੇ ਦੇ ਉੱਤੇ ਜਵਾਬ ਦੇਣ ਵਾਸਤੇ ਤਰਕ ਸੰਗਤ ਲੱਗਦੀ ਹੈ, ਮੈਂ ਉਹਦਾ ਜ਼ਰੂਰ ਜਵਾਬ ਦਿੰਦਾ। ਇੱਕੋ ਘਰ 'ਚ ਪੰਜ ਪਲੈਨਟ ਬੈਠੇ ਨੇ, ਇਹਨੂੰ ਤੁਸੀਂ ਇਹਦੀ ਪ੍ਰੈਡਿਕਸ਼ਨ ਕਰ ਦਿਓ, ਉਹਦਾ ਕੀ ਹੋਏਗਾ। ਤੁਸੀਂ ਹਜੇ ਇੱਕ ਹਾਊਸ ਦੇ ਅੰਦਰ ਇੱਕ ਇੱਕ ਪਲੈਨਟ ਵੀ ਨਹੀਂ ਪੜ੍ਹਿਆ, ਤੁਸੀਂ ਪੰਜ ਵੱਲ ਨੂੰ ਕਿਉਂ ਭੱਜ ਰਹੇ ਹੋ? ਇੰਨੀ ਜਲਦੀ ਨਾ ਰੱਖੋ। ਫਿਰ ਵੀ ਕਿਸੇ ਨੂੰ ਮੇਰੇ ਤੋਂ ਕੋਈ ਵੀ ਨਾਰਾਜ਼ਗੀ ਹੋਵੇ, ਕਾਈਂਡਲੀ ਆਪਣੀ ਨਾਰਾਜ਼ਗੀ ਤੇ ਆਪਣੇ ਜਿਹੜੇ ਸੁਜੈਸ਼ਨਸ ਨੇ ਦਰਜ ਕਰਾਉਂਦੇ ਰਿਹਾ ਕਰੋ। ਬਾਕੀ ਰਾਬਤਾ ਅੱਗੇ ਕਰਦੇ ਹਾਂ।